ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ Samana ਦੇ ਡੀਐਸਪੀ ਫਤਿਹ ਸਿੰਘ ਬਰਾੜ ਨੂੰ ਨਿਯੁਕਤ ਕੀਤਾ ਗਿਆ। ਉਹਨਾਂ ਨੇ ਆਪਣਾ ਕਾਰੋਬਾਰ ਸੰਭਾਲ ਲਿਆ ਔਰ Samana ਦੇ ਜਿੰਨੇ ਸਬ ਡਿਵੀਜ਼ਨ ਦੇ ਪੁਲਿਸ ਅਧਿਕਾਰੀ ਹੈ, ਉਹਨਾਂ ਨੇ ਉਹਨਾਂ ਦਾ ਸਵਾਗਤ ਕੀਤਾ। ਔਰ ਫਤਿਹ ਸਿੰਘ ਬਰਾੜ ਡੀਐਸਪੀ samana ਨੇ ਕਿਹਾ ਕਿ ਇਸ ਇਲਾਕੇ ਕੇ ਜਿਹੜੇ ਕੋਈ ਅਨਸਰ ਹੈ ਮਾੜੇ, ਉਹਨਾਂ ਨੂੰ ਚੇਤਾਵਨੀ ਹੈ ਵੀ ਕੋਈ ਨਸ਼ਾ ਵੇਚਣ ਵਾਲੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਔਰ ਸਰਕਾਰ ਕੇ ਜੇ ਹੁਕਮ ਹੈ, ਸਾਡੇ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਦੇ ਜੋ ਆਦੇਸ਼ ਹੈ ਉਸਕੀ ਅਸੀਂ ਪਾਲਣਾ ਕਰਾਂਗੇ ਔਰ ਉਸ ਦੇ ਮੁਤਾਬਿਕ ਹੀ ਸਰਕਾਰ ਕੇ ਜੋ ਹਦਾਇਤਾਂ ਹੈ, ਨਸ਼ੇ ਦੇ ਖਿਲਾਫ ਜੋ ਯੁੱਧ ਛੇੜਿਆ ਗਿਆ ਉਸ ਦੇ ਤਹਿਤ ਵੀ ਉਨ ਅਨਸਰਾਂ ਦੇ ਖਿਲਾਫ ਕਾਰਵਾਈ ਪੁਲਿਸ ਦੀ ਜਾਰੀ ਰਹੇਗੀ।
ਮੈਂ ਜੁਆਇਨ ਕੀਤਾ ਤੇ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਜੋ ਸਾਡੇ ਪੈਰਾਮੀਟਰਸ ਨੇ, ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਵੱਲੋਂ ਸਾਨੂੰ ਆਦੇਸ਼ ਆਏ ਨੇ, ਉਹਨਾਂ ਤੇ ਪੂਰੀ ਟੀਮ ਨਾਲ ਮੀਟਿੰਗ ਕਰਕੇ ਅਸੀਂ ਇਹਨਾਂ ਨੂੰ ਫਰਦਰ ਇੰਪਲੀਮੈਂਟ ਕਰਾਂਗੇ। ਸਾਰੇ ਨਿਵਾਸੀਆਂ ਨੂੰ, ਲੋਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮਾੜੇ ਅਨਸਰਾਂ ਨੂੰ, ਹੋਰਾਂ ਨੂੰ ਮੇਰੀ ਚੇਤਾਵਨੀ ਕਿ ਕਾਈਂਡਲੀ ਥੋੜ੍ਹਾ ਆਪਦਾ ਕੰਮਕਾਰ ਸਿੱਧਾ ਕਰ ਲੈਣ, ਲਾਅ ਅਬਾਈਡਿੰਗ ਸਿਟੀਜ਼ਨ ਬਣ ਜਾਣ। ਜਿਹੜਾ ਕੋਈ ਗਲਤ ਕੰਮ ਕਰੇਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.